ਦਰਸ਼ਕੋ, ਪਿੰਡ ਛਾਜਲੀ ਜਿਹੜਾ ਸਰਕਾਰੀ ਹਸਪੀਟਲ ਹੈਗਾ, ਤੁਸੀਂ ਉਹਦੇ ਹਾਲਾਤ ਦੇਖ ਰਹੇ ਹੋ, ਜਿੱਥੇ ਕਿ ਪਾਣੀ ਭਰਿਆ ਹੋਇਆ, ਲੋਕ ਵਿੱਚ ਦੀ ਕਿਸ ਤਰ੍ਹਾਂ ਲੰਘਦੇ ਹੋਣਗੇ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਛਾਜਲੀ ਹਸਪੀਟਲ ਦੀਆਂ। ਤੇ ਲੋਕ ਜਿਹੜੇ ਇੱਥੇ ਹਸਪੀਟਲ ਦੇ ਵਿੱਚ ਆਉਂਦੇ ਨੇ, ਲੋਕ ਬਿਮਾਰੀਆਂ ਤੋਂ ਪੀੜਤ, ਕੋਈ ਆਪਣੀ ਮੈਡੀਕਲ ਇਲਾਜ ਲਈ ਆਉਂਦੇ ਨੇ, ਉਹ ਕਿਸ ਤਰ੍ਹਾਂ ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਵੀ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ। ਤੋ ਦਰਸ਼ਕੋ, ਹਾਲਾਤ ਤੁਸੀਂ ਦੇਖ ਲਓ, ਜਿਵੇਂ ਕਿ ਜਿਹੜੇ ਹਸਪੀਟਲ ਦੇ ਵਿੱਚ ਕੋਈ ਆਉਂਦੇ ਨੇ, ਮੁਲਾਜ਼ਮ ਆਉਂਦੇ ਨੇ, ਆਹ ਦੇਖ ਲਓ ਕਿਸ ਤਰ੍ਹਾਂ ਪਾਣੀ ਦੇ ਵਿੱਚ ਦੀ ਲੰਘ ਕੇ ਆਉਂਦੇ ਨੇ।
ਹਾਂਜੀ, ਹਸਪੀਟਲ ਦੇ ਵਿੱਚ ਪਹੁੰਚੇ ਹੋ, ਕਿਵੇਂ ਪਾਣੀ ਵਿੱਚ ਕਿਵੇਂ?
ਤਸਵੀਰਾਂ 'ਚ ਲਾਈਵ ਦਿਖਾ ਰਹੇ ਹਾਂ। ਲੰਘ ਕੇ ਆਏ ਹੋ,
ਬਸ ਉੱਤੋਂ ਦੀ ਆਏ ਆ, ਵਿੱਚੋਂ ਦੀ ਟੱਪ ਟੁੱਪ ਕੇ ਕੰਧਾਂ ਕੋਲੇ ਜੇ।
ਕੀ ਕਹੋਗੇ, ਮਤਲਬ ਸਰਕਾਰ ਨੂੰ ਇੱਧਰ ਧਿਆਨ ਦੇਣ ਦੀ ਲੋੜ ਹੈਗੀ ਆ?
ਅਸੀਂ ਸਰਕਾਰ ਨੂੰ ਕਹਿਣਾ ਵੀ ਧਿਆਨ ਦੇਣ।
ਪਿੰਡ ਛਾਜਲੀ ਜਿਹੜਾ ਸਰਕਾਰੀ ਹਸਪੀਟਲ ਹੈਗਾ, ਤੁਸੀਂ ਉਹਦੇ ਹਾਲਾਤ ਦੇਖ ਰਹੇ ਹੋ, ਜਿੱਥੇ ਕਿ ਪਾਣੀ ਭਰਿਆ ਹੋਇਆ, ਲੋਕ ਵਿੱਚ ਦੀ ਕਿਸ ਤਰ੍ਹਾਂ ਲੰਘਦੇ ਹੋਣਗੇ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਛਾਜਲੀ ਹਸਪੀਟਲ ਦੀਆਂ, ਜਿੱਥੇ ਕਿ ਜੱਚਾ ਬੱਚਾ ਹਸਪੀਟਲ ਵੀ ਸਾਹਮਣੇ ਹੈ, ਬਿਲਕੁਲ ਸਾਹਮਣੇ। ਕੈਮਰਾਮੈਨ ਸਾਹਿਬ ਨੂੰ ਕਹੂੰਗਾ ਇੱਧਰਲੇ ਪਾਸੇ ਦਿਖਾਓ, ਆਹ ਸਾਈਡ, ਬਿਲਕੁਲ ਸਾਹਮਣੇ ਸਾਈਡ, ਉਹ ਸਾਹਮਣੇ ਦੇਖ ਰਹੇ ਹੋ, ਸਾਹਮਣੇ ਤਸਵੀਰਾਂ 'ਚ ਤੁਹਾਨੂੰ ਨਜ਼ਰ ਆ ਰਿਹਾ ਜੱਚਾ ਬੱਚਾ ਹਸਪੀਟਲ ਇੱਧਰ। ਮਤਲਬ ਜੇ ਕਿਸੇ ਲੇਡੀ ਦੇ ਬੱਚਾ ਹੋਣ ਵਾਲਾ, ਉਹ ਵੀ ਇੱਥੇ ਇਸ ਹਸਪੀਟਲ 'ਚ ਆਉਂਦੇ ਨੇ। ਤੁਸੀਂ ਲਾਓ ਵੀ ਉਸ ਤਰ੍ਹਾਂ ਇੱਥੇ ਕਿਵੇਂ ਪਹੁੰਚਦੇ ਹੋਣਗੇ, ਕਿਵੇਂ ਇਹਦੇ ਵਿੱਚ ਦੀ ਲੰਘ ਕੇ ਅੱਗੇ ਜਾਣਗੇ ਤੇ ਕਿ- ਕਿਸ ਤਰ੍ਹਾਂ ਦੇ ਹਾਲਾਤ ਨੇ। ਤੁਸੀਂ ਤਸਵੀਰਾਂ ਲਾਈਵ ਦੇਖ ਰਹੇ ਹੋ। ਹਰ ਪਾਸੇ ਗੇਟ ਤੋਂ ਅੰਦਰ ਜਾਂਦੇ ਨੇ ਜਿਹੜੇ ਲੋਕ, ਉਹ ਵੀ ਜਿਹੜੇ ਗੇਟ ਤੋਂ ਐਂਟਰ ਹੁੰਦੇ ਆ ਬਾਹਰਲੇ ਪਾਸੋਂ, ਉੱਥੋਂ ਵੀ ਤੁਸੀਂ ਦੇਖ ਰਹੇ ਹੋ। ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਦੇ ਵਿੱਚ, ਜਿੱਥੇ ਕਿ ਲੋਕ ਪਾਣੀ ਵਿੱਚ ਦੀ ਅੰਦਰ ਕਿਸ ਤਰ੍ਹਾਂ ਪਹੁੰਚਦੇ ਹੋਣਗੇ। ਜਿਵੇਂ ਕਿ ਆਪਾਂ ਹਸਪੀਟਲ ਦੇ ਵਿੱਚ ਖਾਸ ਕਰਕੇ ਜਿਹੜੇ ਲੋਕ ਆਪਣੇ ਆਉਂਦੇ ਨੇ, ਬਿਮਾਰੀਆਂ ਤੋਂ ਪੀੜਤ ਲੋਕ ਆਉਂਦੇ ਨੇ, ਤੁਸੀਂ ਆਪ ਅੰਦਾਜ਼ਾ ਲਾਓ ਵੀ ਜੇਕਰ ਖੁਦ ਜੇ ਕੋਈ ਜਿਹੜਾ ਬਿਮਾਰੀਆਂ ਤੋਂ ਪੀੜਤ ਹੈ, ਪਹਿਲਾਂ ਇਸ ਪਾਣੀ ਵਿੱਚ ਲੰਘ ਕੇ ਅੰਦਰ ਜਾਊਗਾ ਤਾਂ ਉਹ ਕਿਸ ਤਰ੍ਹਾਂ ਦਾ, ਮਤਲਬ ਤੁਸੀਂ ਆਪ ਲਾਓ ਅੰਦਾਜ਼ਾ ਵੀ ਉਹ ਕਿਵੇਂ ਮਤਲਬ ਸੁਰੱਖਿਅਤ ਹੋ ਸਕਦਾ ਆਪਣੇ ਆਪ ਨੂੰ। ਇਸ ਪਾਣੀ ਵਿੱਚ ਦੀ ਲੰਘਦੇ ਹੋਏ ਬਿਮਾਰੀਆਂ ਦੇ ਵਿੱਚ ਦੀ ਇੱਕ ਤਰ੍ਹਾਂ ਦਾ ਲੰਘਣਾ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਛਾਜਲੀ ਤੋਂ। ਲੋਕ ਜਿਹੜੇ ਇੱਥੇ ਹਸਪੀਟਲ ਦੇ ਵਿੱਚ ਆਉਂਦੇ ਨੇ, ਲੋਕ ਬਿਮਾਰੀਆਂ ਤੋਂ ਪੀੜਤ, ਕੋਈ ਆਪਣੀ ਮੈਡੀਕਲ ਇਲਾਜ ਲਈ ਆਉਂਦੇ ਨੇ, ਉਹ ਕਿਸ ਤਰ੍ਹਾਂ ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਵੀ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ। ਹਾਂਜੀ, ਹਸਪੀਟਲ ਦੇ ਵਿੱਚ ਪਹੁੰਚੇ ਹੋ, ਕਿਵੇਂ ਪਾਣੀ ਵਿੱਚ ਦੀ ਕਿਵੇਂ ਲੰਘ ਕੇ ਆਏ ਹੋ?
ਬਸ ਉੱਤੋਂ ਦੀ ਆਏ ਆ, ਵਿੱਚੋਂ ਦੀ ਟੱਪ ਟੁੱਪ ਕੇ ਕੰਧਾਂ ਕੋਲੇ ਜੇ।
ਕੀ ਕਹੋਗੇ, ਮਤਲਬ ਸਰਕਾਰ ਨੂੰ ਇੱਧਰ ਧਿਆਨ ਦੇਣ ਦੀ ਲੋੜ ਹੈਗੀ ਆ?
ਅਸੀਂ ਸਰਕਾਰ ਨੂੰ ਕਹਿਣਾ ਵੀ ਧਿਆਨ ਦੇਣ ਮਾੜਾ ਮੋਟਾ, ਕੋਈ ਸਹੂਲਤਾਂ ਦਿੱਤੀਆਂ ਨੇ ਤੇ ਨਾਲ ਹਸਪਤਾਲ ਵੀ ਠੀਕ ਕਰਨਾ ਚਾਹੀਦਾ।
ਹੂੰ, ਬਿਲਕੁਲ। ਹਾਂਜੀ ਮਾਤਾ ਜੀ।
ਜੀ, ਮੈਂ ਤਾਂ ਬੜੀ ਮੁਸ਼ਕਲੋਂ ਉੱਠ ਕੇ, ਮੇਰੇ ਤੇ ਲੱਤ ਵੀ ਦੁਖਦੀ ਹੈ, ਪੈਰ ਸੁੱਜੇ ਪਏ ਨੇ।
ਹੂੰ,
ਬੜੀ ਮੁਸ਼ਕਲੋਂ ਕੰਧਾਂ ਫੜ ਫੜ ਕੇ, ਉਹ ਫੜ ਕੇ ਆਪਦਾ ਤਾਂ ਇੱਥੋਂ ਦੀ ਆਈ ਹਾਂ। ਜੇ ਤਿਲਕ ਕੇ ਡਿੱਗ ਜੇ ਫਿਰ ਤਾਂ ਹੋਰ ਵੀ ਨੁਕਸਾਨ ਹੋ ਜਾ ਮੇਰਾ।
ਬਿਲਕੁਲ ਬਿਲਕੁਲ। ਕੀ ਮਾਤਾ ਜੀ, ਸਰਕਾਰ ਨੂੰ ਕੀ ਕਹੋਗੇ ਕਿ ਇਹਦਾ ਇੱਧਰ,
ਇਹੀ ਕਹਾਂਗੇ ਜੀ, ਜਦੋਂ ਹਸਪਤਾਲ 'ਚ ਸਹੂਲਤ ਬਣਾਈ ਹੈ, ਇੱਥੇ ਵੀ ਬਣਾਉਣੀ ਚਾਹੀਦੀ ਹੈ।
ਹਾਂ, ਵੀ ਇਹ ਪਾਣੀ ਦਾ ਪ੍ਰਬੰਧ ਵੀ ਕਰਨਾ ਚਾਹੀਦਾ?
ਪਾਣੀ ਦਾ ਪ੍ਰਬੰਧ ਕਰਨਾ ਚਾਹੀਦਾ ਹੈ।
ਬਿਲਕੁਲ ਬਿਲਕੁਲ। ਹਾਂਜੀ ਬਾਬਾ ਜੀ, ਕੀ ਕਹੋਗੇ, ਜਿਵੇਂ ਕਿ ਆਪਾਂ ਸਰਕਾਰੀ ਹਸਪੀਟਲ ਦੇ ਹਾਲਾਤ ਆਪਾਂ ਦਿਖਾ ਵੀ ਰਹੇ ਹਾਂ ਨਾਲ ਨਾਲ।
ਆ ਬਾਹਰ ਤਾਂ ਸਾਹਮਣੇ ਕੰਧ ਦਿਖਣੀ ਲੱਗ ਰਿਹਾ ਜੀ।
ਹਾਂਜੀ ਹਾਂਜੀ।
ਜਿਹੜੀ ਆ ਲੱਕੜ ਪਈ ਹੈ, ਇਹ ਮੈਂ ਖਿੱਚ ਕੇ ਪਰਾਂ ਕਰੀ ਹੈ ਜੀ ਹੁਣ।
ਅੱਛਾ, ਤੁਸੀਂ ਕਰੀਏ
ਦਸ ਦਸ ਦਿਨ ਹੋ ਗਏ ਇਹਨੂੰ ਪਈ ਨੂੰ।
ਦਸ ਦਿਨ ਇੱਥੇ ਪਈ ਨੂੰ ਹੋ ਗਏ।
ਹਾਂ, ਆ ਲੱਕੜ ਮੈਂ ਹੁਣ ਖਿੱਚ ਕੇ ਆਪ ਕਰੀ ਹੈ ਪਰਾਂ,
ਠੀਕ ਹੈ। ਅੱਛਾ, ਆਪ ਕਰੀਏ ਵੀ ਲਾਂਘਾ ਬਣਾਇਆ ਕਰਨਾ ਆਪਾਂ ਇਹਦਾ ਮਤਲਬ।
ਲਾਂਘਾ ਬਣਾਇਆ ਮੈਂ ਆਪ ਅੱਜ ਆ ਕੇ।
ਹੂੰ, ਕੀ ਕੀ ਕਹੋਗੇ ਸਰਕਾਰ ਨੂੰ, ਮਤਲਬ ਜਿਹੜਾ ਇਸ ਤਰ੍ਹਾਂ ਮਤਲਬ ਇਹ ਹਾਲਾਤ ਜਿਹੜੇ ਪਿੰਡ ਛਾਜਲੀ ਦੇ ਬਣੇ ਹੋਏ ਨੇ?
ਇਸ ਹਾਲਾਤ ਆਲ ਓਵਰ ਤਾਂ ਠੀਕ ਹੋਣੇ, ਬਾਹਰ ਤਾਂ ਹਸਪਤਾਲ ਦਾ ਮੰਦਾ ਹਾਲਾਤ ਦੇਖੋ ਕਿੰਨੀ ਉਹ ਅੱਗੇ ਘਾਹ ਹੋ ਰਿਹਾ, ਐਰਾ ਵਗੈਰਾ, ਪਾਣੀ ਖੜਾ ਹੈ, ਤੁਹਾਡੇ ਸਾਹਮਣੇ ਹੀ ਹੈ ਸਾਰਾ।
ਬਿਲਕੁਲ ਬਿਲਕੁਲ। ਹਾਂਜੀ ਬਾਬਾ ਜੀ, ਆਪਾਂ ਗੱਲ ਕਰੀਏ ਜਿਵੇਂ ਕਿ ਲੋਕ ਬਿਮਾਰੀਆਂ ਤੋਂ ਪੀੜਤ ਹੁੰਦੇ ਨੇ, ਆਪਣਾ ਇਲਾਜ ਲਈ ਹਸਪੀਟਲ ਦੇ ਵਿੱਚ ਪਹੁੰਚਦੇ ਨੇ, ਜੇ ਆਪਾਂ ਗੱਲ ਕਰੀਏ ਇੰਨੇ ਪਾਣੀ ਵੀ ਦੀ ਕੋਈ ਲੰਘ ਕੇ ਅੰਦਰ ਆਊਗਾ, ਕੀ ਲੱਗਦਾ ਉਹ ਬਿਮਾਰੀਆਂ ਇੱਥੇ ਹੋਰ ਲੱਗਣਗੀਆਂ ਜਾਂ ਘਟਣਗੀਆਂ?
ਹਾਂ ਹਾਂ, ਹੋਰੇ ਲੱਗ ਰਹੀਆਂ ਡਾਕਟਰੀ ਮੁਤਾਬਕ ਤਾਂ, ਡਾਕਟਰੀ ਮਹਿਕਮੇ ਮੁਤਾਬਕ ਤਾਂ ਹੋਰ ਬਿਮਾਰੀਆਂ ਦੀ ਜਾੜੀ ਹੈ ਇਹ, ਜੇ ਪਾਣੀ ਨਾ ਜਾਵੇ।
ਹੂੰ ਬਿਲਕੁਲ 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 ਜੀ। ਕੀ ਸਰਕਾਰ ਨੂੰ ਬੇਨਤੀ ਕਰੋਗੇ?
ਬੇਨਤੀ ਇਹ ਹੈ ਸਾਫ ਸਫਾਈ ਸਭ ਤੋਂ ਮੇਨ ਗੱਲ ਹੈ, ਸਫਾਈ ਹੋਣੀ।
ਹੂੰ ਹੂੰ
ਇਹੀ ਕਹਾਂਗੇ ਵੀ ਬਾਹਰੋਂ ਅੰਦਰ ਜਿਵੇਂ ਅੰਦਰੋਂ ਬਿਲਕੁਲ ਠੀਕ ਹੈ ਮਾਹੌਲ, ਐਸੀ ਗੱਲ ਨਹੀਂ ਹੈਗੀ।
ਹੂੰ ਵੀ ਅੰਦਰ ਠੀਕ ਹੈ, ਬਾਹਰਲੇ ਪਾਸੇ ਖਰਾਬ ਹੈ।
ਬਾਹਰਲੇ ਪਾਸੇ ਖਰਾਬ ਹੈ, ਅੰਦਰ ਡਾਕਟਰ ਵਧੀਆ ਨੇ, ਸਟਾਫ ਸਾਰਾ ਵਧੀਆ ਜੀ, ਕੋਈ ਐਸੀ ਗੱਲ ਨਹੀਂ, ਕੋਈ ਤਕਲੀਫ ਨਹੀਂ ਆਉਂਦੀ ਹੈਗੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਪਰ ਆ ਬਾਹਰ ਵਾਲਾ ਇਹ ਸ਼ਾਇਦ ਪਤਾ ਨਹੀਂ ਕਿਹਦੀ ਜ਼ਿੰਮੇਵਾਰੀ ਹੈ, ਸਰਕਾਰ ਦੀ ਹੈ।
ਠੀਕ ਹੈ ਜੀ, ਠੀਕ ਹੈ।
ਹਾਂ,
ਹਾਂਜੀ ਬਾਈ ਜੀ, ਤੁਸੀਂ ਵੀ ਦਵਾਈ ਲੈ ਕੇ ਆਏ ਹੋ?
ਹਾਂ ਜੀ।
ਮਤਲਬ ਕੀ ਜੇ ਆਪਾਂ ਹਾਲਾਤਾਂ ਦੀ ਗੱਲ ਕਰੀਏ, ਕੀ ਕਹੋਗੇ ਇਹਦੇ ਬਾਰੇ?
ਦਿੱਕਤ ਬਹੁਤ ਆ ਵੀਰੇ, ਪਾਣੀ ਬਹੁਤ ਖੜਦਾ ਹਸਪਤਾਲ 'ਚ।
ਠੀਕ ਹੈ। ਕਿ ਕਿਹੜਾ ਪਿੰਡ ਹੈ ਤੁਹਾਡਾ?
ਹੈਂ, ਪਿੰਡ ਸਾਡਾ ਖੋਖਰ ਆ ਜੀ।
ਪਿੰਡ ਖੋਖਰ ਹੈ। ਖੋਖਰ ਤੋਂ ਦਵਾਈ ਲੈਣ ਛਾਜਲੀ ਆਏ ਹੋ।
ਹਾਂ ਹਾਂ, ਸ਼ਾਇਦ ਹੀ ਆਉਂਦਾ ਜੀ ਦਵਾਈ ਲੈਣ ਡਾਕਟਰ ਦਾ।
ਠੀਕ ਹੈ ਜੀ। ਲੱਗਦਾ ਵੀ ਇਸ ਤਰ੍ਹਾਂ ਇੰਨੇ ਪਾਣੀ ਵਿੱਚ ਕੋਈ ਬੰਦਾ ਅੰਦਰ ਲੰਘ ਕੇ, ਕੀ ਲੱਗਦਾ ਹੈਗਾ ਉਹ
ਹਾਂ ਜੀ, ਬਹੁਤ ਔਖਾ ਜੀ, ਤਿਲਕਣ ਤੁਲਕਣ ਦਾ ਡਰ ਆ ਜੀ।
ਤਿਲਕਣ ਤੋਂ ਵੀ ਡਰ ਹੈ। ਜੇ ਗੱਲ ਕਰੀਏ ਬਿਮਾਰੀਆਂ ਹੋਰ ਲੱਗ ਸਕਦੀਆਂ ਨੇ।
ਬਿਮਾਰੀ ਵੀ ਲੱਗ ਸਕਦੇ ਨੇ ਜੀ, ਜਾਨਵਰ ਬਹੁਤ ਮਰਦੇ ਨੇ ਜੀ ਪਾਣੀ 'ਚ।
ਹੂੰ ਹੂੰ ਠੀਕ ਹੈ ਜੀ।
ਠੀਕ ਹੈ।
ਹਾਂਜੀ ਬਾਈ ਜੀ, ਤੁਸੀਂ ਕੀ ਕਹੋਗੇ ਜਿਹੜੀਆਂ ਇੰਨੀਆਂ ਮਤਲਬ ਪਿੱਛੇ ਦੇ ਹਾਲਾਤ ਆਪਾਂ ਦਿਖਾ ਰਹੇ ਹਾਂ, ਇਹਦੇ ਬਾਰੇ ਕੀ ਕਹੋਗੇ?
ਇਹ ਤਾਂ ਬਾਈ ਸਭ ਨੂੰ ਦੇਖਣ ਲੱਗ ਰਿਹਾ।
ਹਾਂ
ਹਸਪਤਾਲ ਹੁੰਦਾ ਬਿਮਾਰੀ ਤੋਂ ਰਾਹਤ ਦਿਵਾਉਣ ਵਾਸਤੇ, ਇਹਦਾ ਨਿਰਾ ਮੱਛਰਾਂ ਦਾ ਘਰ ਹੋ ਰਿਹਾ ਬਾਈ।
ਹਾਂ ਬਿਲਕੁਲ।
ਇੱਥੇ ਤਾਂ ਹੋਰ ਬਿਮਾਰੀ ਲੱਗੂਗੀ।
ਹੂੰ
ਪੰਚਾਇਤ ਨੂੰ ਖਾਸ ਕਰਕੇ ਬੇਨਤੀ ਹੈ ਵੀ ਇੱਥੇ ਕੋਈ ਮੋਟਰ ਲਵਾ ਕੇ ਪਾਣੀ ਇਹ ਕਢਾ ਦੇਣਾ, ਆਉਣ ਜਾਣ ਵਾਸਤੇ ਤਾਂ ਸੁਵਿਧਾ ਹੋ ਜੇ, ਲੋਕ ਰਾਹ ਤਾਂ ਬਣ ਜੇ ਘੱਟੋ ਘੱਟ।
ਹਾਂ, ਘੱਟੋ ਘੱਟ ਰਾਹ ਤਾਂ ਬਣ ਜੇ। ਬਿਲਕੁਲ।
ਆਹ ਲੱਕੜ ਪਈ ਨੂੰ ਬਾਬਾ ਜੀ ਅਨੁਸਾਰ ਮੈਨੂੰ ਲੱਗ, ਮੈਂ ਤਾਂ ਅੱਜ ਦੇਖੀ ਹੈ ਇਹ, ਮੈਨੂੰ ਲੱਗਦਾ ਦਸ ਦਿਨ ਹੋ ਗਏ ਹੋਣੇ।
ਹੂੰ ਹੂੰ
ਪਹਿਲਾਂ ਤਾਂ ਇਹ ਇਸ ਲੋਟ ਪਈ ਦੀ, ਗੇਟ ਵੀ ਬੰਦ ਸੀ,
ਆਪ ਗੇਟ ਬੰਦ ਆ ਹੁਣ ਖੁੱਲ੍ਹੀ
ਠੀਕ ਹੈ।
ਗੇਟ ਬੰਦ ਸੀਗਾ ਇੱਥੇ ਬਿਲਕੁਲ
ਹੈ
ਅੱਛਾ, ਗੇਟ ਬਿਲਕੁਲ ਬੰਦ ਸੀਗਾ।
ਬਿਲਕੁਲ ਗੇਟ ਦੇ ਸਾਹਮਣੇ ਪਈ ਸੀ ਲੱਕੜ।
ਠੀਕ ਹੈ।
ਕਿਸੇ ਨੂੰ ਕਹਿ ਕੇ ਡਾਕਟਰ ਸਾਹਿਬ ਹੀ ਪਰਾਂ ਕਰਾ ਦਿੰਦੇ ਵੀ ਆਹ ਮੜੀ ਜੀ ਪਰਾਂ ਕਰ ਦਿਓ।
ਹੂੰ ਬਿਲਕੁਲ ਬਿਲਕੁਲ।
ਆ, ਮੈਂ ਹੁਣ ਮੁੰਡਾ ਲਾਇਆ ਨਾਲ।
ਤੁਸੀਂ ਕੀ ਲੱਗਦਾ ਵੀ ਤੁਹਾਨੂੰ ਹਰੇਕ ਬੰਦਾ ਆਪਦੀ ਜ਼ਿੰਮੇਵਾਰੀ ਤੋਂ ਭੱਜ ਰਿਹਾ?
ਭੱਜ ਰਿਹਾ ਹੈ ਵੀਰੇ, ਬਿਲਕੁਲ ਭੱਜ ਰਿਹਾ ਹੈ। ਮੈਂ ਦੋ ਤਿੰਨ ਮੈਂਬਰਾਂ ਨੂੰ ਫੋਨ ਕਰਤੇ,
ਹੂੰ
ਸਰਪੰਚ ਸਾਹਿਬ ਦਾ ਚਲੋ ਕਹਿੰਦੇ ਵੀ ਮੈਂ ਬਾਹਰ ਆ, ਮੈਂਬਰਾਂ ਨੂੰ ਫੋਨ ਕਰਤੇ, ਉਹ ਕਹਿੰਦੇ ਆਉਨੇ ਆ ਅਸੀਂ, ਕਰਾਉਨੇ ਆ ਤੇਰਾ ਕੰਮ ਆ।
ਹੂੰ ਹੂੰ ਹੂੰ
ਉਹ ਵੀ ਮੈਨੂੰ ਲੱਗਦਾ ਮਿੱਠੀਆਂ ਗੋਲੀਆਂ ਦੇ ਕੇ ਬਾਗੇ, ਹਲੇ ਤੱਕ ਤਾਂ ਕੋਈ ਆਇਆ ਨਹੀਂ।
ਮਿੱਠੀਆਂ ਗੋਲੀਆਂ ਦੇ ਕੇ। ਹੂੰ
ਪਾਣੀ ਕੱਢਣਾ ਚਾਹੀਦਾ ਇਹਨਾਂ ਨੂੰ, ਬਿਮਾਰੀਆਂ ਤੋਂ ਤਾਂ ਰਾਹਤ ਦਿਵਾਉਣੀ ਹੈ, ਇਹ ਤਾਂ ਬਿਮਾਰ ਕਰਨ ਵਾਲਾ ਕੰਮ ਹੋ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ। ਕੀ ਆਪਾਂ ਗੱਲ ਕਰੀਏ ਸਰਕਾਰ ਦੀ ਗੱਲ ਕਰੀਏ, ਸਰਕਾਰ ਨੂੰ ਕੀ ਕਹੋਗੇ ਇਹਦੇ ਬਾਰੇ?
ਭਾਈ ਸਰਕਾਰ ਵੀ ਕਿੱਥੇ ਕਿੱਥੇ ਖੜੂਗੀ, ਆਪਣੇ ਪਿੰਡ ਦਾ ਤਾਂ ਆਪਾਂ ਸੁਧਾਰ ਕਰ ਸਕਦੇ ਹਾਂ।
ਹੂੰ ਇਹ ਵੀ ਗੱਲ ਬਿਲਕੁਲ ਤੁਹਾਡੀ ਸਹੀ ਹੈ, ਬਿਲਕੁਲ ਤੁਹਾਡੀ ਗੱਲ।
ਲੋਕ ਵੀ ਜ਼ਿੰਮੇਵਾਰੀ ਨਹੀਂ ਸਮਝਦੇ, ਲੋਕ ਵੀ ਜ਼ਿੰਮੇ ਹੁਣ ਅੱਠ ਜ਼ਿਲ੍ਹੇ ਪਾਣੀ ਤੋਂ ਪ੍ਰਭਾਵਿਤ ਨੇ, ਸਰਕਾਰ ਉੱਧਰ ਵੀ ਕੁਛ ਕਰ ਰਹੀ ਹੈ, ਆ ਵੀ ਪਾਣੀ ਪਾਣੀ ਤੋਂ ਹੀ ਪ੍ਰਭਾਵਿਤ ਹੋ ਰਿਹਾ ਏਰੀਆ।
ਹੂੰ ਹੂੰ ਬਿਲਕੁਲ ਬਿਲਕੁਲ।
ਜਿਹੜੇ ਹਿਸਾਬ ਨਾਲ ਉਰੇ ਪਾਣੀ ਖੜਾ, ਐਂ ਲੱਗਦਾ ਉਰੇ ਹੜ੍ਹ ਆ ਰਿਹਾ।
ਹੂੰ
ਲੋਕ ਵੀ ਨਹੀਂ ਜ਼ਿੰਮੇਵਾਰੀ ਸਮਝ ਰਹੇ, ਜਿਹੜੇ ਨੁਮਾਇੰਦੇ ਚੁਣੇ ਨੇ ਪਿੰਡ ਨੇ, ਉਹ ਜ਼ਿੰਮੇਵਾਰੀ ਸਮਝ ਲੈਣ।
ਠੀਕ ਹੈ। ਬਿਲਕੁਲ ਬਿਲਕੁਲ।
ਕੋਈ ਤਾਂ ਉਹਨਾਂ ਨੂੰ ਦੱਸਦਾ ਹੀ ਹੋਊਗਾ ਵੀ ਭਾਈ ਉੱਥੇ ਪਾਣੀ ਖੜਾ।
ਨਹੀਂ, ਉਹ ਤਾਂ ਆਪ ਹੀ ਆਉਂਦੇ ਜਾਂਦੇ ਨੂੰ ਪਤਾ ਲੱਗਦੀ ਹੈ ਜੇ ਆਪਾਂ ਗੱਲ।
ਬਾਈ ਸਪੈਸ਼ਲ ਬੁਲਾਇਆ ਮੈਂ ਮੈਂਬਰ,
ਹੂੰ ਕੀ ਕਹਿੰਦੇ ਫਿਰ ਉਹ ਮੈਂਬਰ ਸਾਹਿਬ?
ਉਹ ਕਹਿੰਦਾ ਮੈਂ ਮਿਸਤਰੀ ਨੂੰ ਕਹਿ ਕੇ ਜਾਂਦਾ ਮੋਟਰ ਲਾ ਦੂਗਾ ਉਰੇ, ਇੰਨਾ ਮਿਸਤਰੀ ਆਇਆ, ਮੈਂਬਰ ਆਪਦਾ ਸਕੂਟਰ ਹੀ ਲੈ ਕੇ ਵਗ ਗਿਆ।
ਠੀਕ ਹੈ।
ਹੁਣ ਆਪਾਂ ਦੱਸੋ ਕੀ ਕਰ ਸਕਦੇ ਹਾਂ?
ਕੀ ਲੱਗਦਾ ਮਤਲਬ ਕੋਈ ਪ੍ਰਬੰਧ ਕਰਨਾ ਚਾਹੀਦਾ ਹੈ?
ਬਿਲਕੁਲ ਕਰਨਾ ਚਾਹੀਦਾ ਬਾਈ, ਕੋਈ ਖਾਲੀ ਪੱਟ ਕੇ ਉੱਧਰ ਹੀ ਕਰ ਦੇਣਾ।
ਹੂੰ ਨਹੀਂ, ਕੀ ਲੱਗਦਾ ਵੀ ਹਸਪੀਟਲ ਜਿਹੜਾ ਹੋ ਗਿਆ, ਹਸਪੀਟਲ ਠੀਕ ਹੈ, ਆਹ ਬਾਹਰਲਾ ਪਾਸਾ ਏਰੀਆ ਜਿਹੜਾ ਉੱਚਾ ਕਰਨ ਦੀ ਲੋੜ ਹੈ।
ਖਾਲੀ ਤਾਂ ਨਹੀਂ ਤਾਂ ਪੰਪ ਨਾਲ।
ਉਹ ਵੀਰੇ ਸਾਹਮਣੇ ਇਹਨਾਂ ਨੇ ਪਾਰਕ ਵਾਸਤੇ ਜਗ੍ਹਾ ਛੱਡੀ ਤੀ, ਉਧਰ ਵੀ ਘਾਹ ਫੂਸ ਹੋ ਰਿਹਾ ਉੱਥੇ, ਐ ਨਹੀਂ ਪਤਾ ਕੋਈ ਜਾਨਵਰ ਬੈਠਾ ਹੋਵੇ।
ਹੂੰ
ਜਿੱਥੋਂ ਦੀ ਬੁੜੀਆਂ ਲੰਘ ਕੇ ਆਉਂਦੀਆਂ ਨੇ, ਉਹ ਵਾਟਰ ਕੂਲਰ ਕੋਲ ਦੀ ਲੰਘ ਕੇ ਆਉਂਦੀਆਂ ਨੇ ਬੁੜੀਆਂ।
ਹੂੰ ਹੂੰ ਹੂੰ
ਇੱਧਰੋਂ ਆ ਪੌੜੀਆਂ ਤੋਂ ਤੁਸੀਂ ਦੇਖ ਲਓ, ਤੁਸੀਂ ਕਿਹੜੇ ਹਿਸਾਬ ਨਾਲ ਉੱਤਰ ਕੇ ਆਏ ਹੋ, ਬੁੜੀਆਂ ਵੀ ਇੱਦੋਂ ਵੀ ਦੁਖੀ ਨੇ।
ਹੂੰ ਕੀ ਲੱਗਦਾ ਤਿਲਕਣ ਵੀ ਹੋ ਰਹੀ ਹੈ ਉਹਦੇ ਕਰਕੇ ਕੋਈ ਬੰਦਾ ਤਿਲਕ ਕੇ ਤਿਲਕ ਕੇ ਕੋਈ ਮਤਲਬ ਕਿਸੇ ਦਾ ਚੂਲਾ ਟੁੱਟ ਸਕਦਾ ਜੇ ਆਪਾਂ ਗੱਲ ਕਰੀਏ, ਜਾਂ ਆਪਾਂ ਲੱਤ ਟੁੱਟ ਸਕਦੀ ਹੈ, ਇਹ ਹਾਲਾਤ ਇਹ ਚੀਜ਼ਾਂ ਹੋ ਸਕਦੀਆਂ ਨੇ।
ਕਾਈ ਜੰਮ ਰਹੀ ਹੈ ਬਾਈ, ਖਬਰਾਂ ਕਿੱਥੇ। ਬਿਲਕੁਲ ਬਿਲਕੁਲ ਬਾਈ, ਬਿਲਕੁਲ ਬਿਲਕੁਲ ਟੁੱਟ ਸਕਦੀ, ਬਿਲਕੁਲ ਹੋ ਸਕਦੀਆਂ ਨੇ।
ਬਿਲਕੁਲ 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 ਠੀਕ ਹੈ ਜੀ। ਕੀ ਮਤਲਬ ਜੇ ਆਪਾਂ ਹੁਣ ਗੱਲ ਕਰੀਏ, ਅਗਲੀ ਗੱਲ ਕਰੀਏ ਤਾਂ ਮਤਲਬ ਜੇਕਰ ਇਹਦਾ ਹੱਲ ਨਾ ਹੋਇਆ ਤਾਂ ਕੀ ਮਤਲਬ ਲੋਕਾਂ ਦੇ ਵੱਲੋਂ ਕੀ ਕਿਸ ਤਰ੍ਹਾਂ ਦਾ ਉਹ ਕੀਤਾ ਜਾ ਸਕਦਾ ਕੁਛ?
ਇਹਦਾ ਹੁਣ ਲੋਕ ਬਾਈ ਸਰਪੰਚ ਨੂੰ ਵੀ ਕਹਿ ਸਕਦੇ ਨੇ,
ਹੂੰ
ਸਰਕਾਰ ਵੀ ਕਿੱਥੇ ਕਿੱਥੇ ਖੜੂ, ਸਰਪੰਚ ਹੀ ਕਰ ਸਕਦਾ ਹੱਲ।
ਠੀਕ ਹੈ ਵੀ ਸਰਪੰਚ ਇਹਦਾ ਹੱਲ
ਇਹ ਵਾਰਡ ਜਿਹੜੇ ਵਾਰਡ ਦਾ ਮੈਂਬਰ ਹੈ ਉਹ ਕਰ ਸਕਦਾ,
ਉਹ ਹੱਲ ਕਰ ਸਕਦੇ। ਠੀਕ ਹੈ,
ਜੇ ਲੋਕ ਉਹਨੂੰ ਕਹਿਣਗੇ। ਹੁਣ ਉਹਦੇ ਵਾਰਡ ਦੇ ਬੰਦੇ ਕਿਹੜਾ ਇੱਥੇ ਦਵਾਈ ਨਹੀਂ ਲੈਣ ਆਉਂਦੇ?
ਬਿਲਕੁਲ। ਆਲੇ ਦੁਆਲੇ ਦੇ ਪਿੰਡ ਵੀ ਆਉਂਦੇ ਨੇ ਜੇ ਆਪਾਂ
ਸਾ ਆ ਖੋਖਰ, ਗੋਬਿੰਦਗੜ੍ਹ, ਨਾਗਲਾ, ਸਾਰੇ ਪਿੰਡ ਬਈ ਉਰੇ ਦਵਾਈ ਲੈਣ ਆਉਂਦੇ ਨੇ।
ਸਾਰੇ ਪਿੰਡ। ਠੀਕ ਹੈ।
ਔਖਾ ਤਾਂ ਸਭ ਨੂੰ ਹੈ। ਹੁਣ ਜਿਹੜਾ ਖੋਖਰ ਦਾ ਬੰਦਾ ਆ ਕੇ ਕਹਿ ਕੇ ਗਿਆ, ਉਹ ਪਿੰਡ ਜਾ ਕੇ ਦੱਸੂ ਵੀ ਗੋਡੇ ਗੋਡੇ ਪਾਣੀ ਵਿੱਚ ਦੀ ਦਵਾਈ ਲੈ ਕੇ ਲੈ ਕੇ ਲੈ ਕੇ ਆਇਆ ਮੈਂ।
ਹੂੰ ਬਿਲਕੁਲ, ਇਹਦੇ ਕਰਕੇ ਕੋਈ ਦਵਾਈ ਲੈਣ ਵੀ ਨਹੀਂ ਆਉਂਦਾ।
ਆਉਂਦਾ ਨਹੀਂ ਬਈ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਸੋ ਦਰਸ਼ਕੋ, ਆਪਾਂ ਸਾਰੀ ਗੱਲਬਾਤ ਆਪਾਂ ਕੀਤੀ, ਲੋਕਾਂ ਦੇ ਨਾਲ ਆਪਾਂ ਗੱਲਬਾਤ ਕੀਤੀ, ਬਾਕੀ ਆਪਾਂ ਡਾਕਟਰ ਸਾਹਿਬ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਉਹ ਉਹਨਾਂ ਦਾ ਕੀ ਕਹਿਣਾ ਇਸ ਵਿਸ਼ੇ ਤੇ। ਸੋ ਜੁੜੇ ਰਹੋ ਆਈਪੀਐਨ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ ਜੀ, ਆਪਾਂ ਹਸਪੀਟਲ ਦੀ ਗੱਲ ਕਰੀਏ, ਲੋਕ ਇੱਥੇ ਬਿਮਾਰੀਆਂ ਤੋਂ ਪੀੜਤ ਆਉਂਦੇ ਨੇ ਹਸਪੀਟਲ ਛਾਜਲੀ ਦੇ ਵਿੱਚ, ਜਿੱਥੇ ਕਿ ਬਾਹਰ ਦੇ ਆਪਾਂ ਹਾਲਾਤ ਦੇਖੇ ਨੇ, ਤੁਸੀਂ ਵੀ ਆਪਾਂ ਪਾਣੀ ਵਿੱਚ ਹੀ ਲੰਘ ਕੇ ਆਉਂਦੇ ਹੋ।
ਜੀ, ਹਾਂਜੀ। ਜੀ।
ਜੇ ਆਪਾਂ ਇਹ ਹਾਲਾਤਾਂ ਦੀ ਗੱਲ ਕਰੀਏ ਮੈਮ, ਇਹਨਾਂ ਹਾਲਾਤਾਂ ਦਾ ਆਪਾਂ ਕਿਵੇਂ ਕੀ ਕਹੋਗੇ ਇਹਦੇ ਬਾਰੇ, ਜਿਵੇਂ ਕਿ ਕਾਫੀ ਜ਼ਿਆਦਾ ਪਾਣੀ ਭਰਿਆ ਹੋਇਆ, ਲੋਕਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਜੀ।
ਜੇ ਆਪਾਂ ਗੱਲ ਕਰੀਏ ਮੈਮ, ਜੇ ਲੋਕ ਬਿਮਾਰੀਆਂ ਤੋਂ ਪੀੜਤ ਇੱਥੇ ਆਉਂਦੇ ਨੇ, ਜੇ ਇਹ ਪਾਣੀ ਵਿੱਚ ਲੰਘ ਕੇ ਆਉਣਗੇ, ਕੀ ਲੱਗਦਾ ਉਹਨਾਂ ਨੂੰ ਬਿਮਾਰੀਆਂ ਹੋਰ ਲੱਗ ਸਕਦੀਆਂ ਨੇ ਇਸ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਅੱਜ ਪੂਰੇ ਪੰਜਾਬ ਦਾ ਹੀ ਹੈ ਜੋ ਕਾਫੀ ਬੁਰਾ ਹਾਲ ਹੈ। ਆਪਾਂ ਦੇਖ ਸਕਦੇ ਹੈ ਕੁਦਰਤੀ ਚੀਜ਼ ਹੈਗੀ ਹੈ, ਕੁਦਰਤੀ ਹੈ, ਕਿਸੇ ਇਨਸਾਨ ਦੇ ਹੱਥ 'ਚ ਨਹੀਂ ਹੁੰਦਾ ਹੈਗਾ।
ਬਿਲਕੁਲ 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 ਜੀ,
ਬਾਰਿਸ਼ ਬਹੁਤ ਜ਼ਿਆਦਾ ਆਪਾਂ ਦੇਖੀਏ ਸਾਰੇ ਪੰਜਾਬ 'ਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਗਾ, ਚੀਜ਼ਾਂ ਦਾ ਵੀ ਨੁਕਸਾਨ ਹੋਇਆ ਅਤੇ ਲੋਕਾਂ ਦਾ ਵੀ, ਬਿਲਕੁਲ ਜਾਨਾਂ ਦਾ ਵੀ ਨੁਕਸਾਨ ਹੋਇਆ ਜੋ ਆਪਾਂ ਨੂੰ ਦੇਖਣਾ ਪਿਆ।
ਬਿਲਕੁਲ ਬਿਲਕੁਲ
ਪਰ ਸਾਡਾ ਦੇਖੋ ਇਸ ਬਾਰਿਸ਼ ਨਾਲ ਇੰਨਾ ਹੈ ਜਿੰਨਾ ਸਾਨੂੰ ਆਪਣੇ ਮਾਨ ਸਾਹਿਬ ਦੀ ਸਰਕਾਰ ਨੇ ਇਹ ਚੀਜ਼ ਕੀਤੀ ਹੋਈ ਹੈ ਕਿ ਸਾਡਾ ਅੰਦਰੋਂ ਬਿਲਕੁਲ ਨੁਕਸਾਨ ਨਹੀਂ ਹੋਇਆ ਗਾ।
ਠੀਕ ਹੈ ਜੀ।
ਬਾਹਰੋਂ ਜੋ ਪਾਣੀ ਹੈ ਬਿਲਕੁਲ ਸਾਡੇ ਅਸੀਂ ਆਪਣੇ ਸੀਨੀਅਰਸ ਨੂੰ ਵੀ ਉੱਤੇ ਇਨਫੋਰਮ ਕਰ ਦਿੱਤਾ ਸੀ, ਆਪਣੀ ਪੰਚਾਇਤ ਜੀ ਨੂੰ ਵੀ ਆਪਾਂ ਸਰਪੰਚ ਸਾਹਿਬ ਨੂੰ ਇੱਥੇ ਇਨਫੋਰਮ ਕਰਤਾ ਹੋਏਗਾ। ਉਹ ਜਿੰਨੀ ਸਾਡੀ ਬੇਨਤੀ ਇਹੀ ਹੈਗੀ ਤਾਂ ਕਿ ਵੀ ਜਿੰਨੀ ਜਲਦੀ ਹੋ ਸਕੇ ਇਸ ਦਾ ਪਾਣੀ ਦਾ ਨਿਕਾਸ ਹੋ ਕੇ ਕਿ ਇਹ ਸਫਾਈ ਹੋ ਜੇ ਤਾਂ ਜਲਦੀ ਅੱਛੀ ਗੱਲ ਹੈ, ਤਾਂ ਕਿ ਪੇਸ਼ੈਂਟਸ ਨੂੰ ਹੋਰ ਸਾਡੇ ਬਿਮਾਰੀਆਂ ਨਾ ਫੈਲਣ।
ਆਪਾਂ ਨੂੰ ਪਤਾ ਕਿ ਪ- ਪਾਣੀ ਖੜ੍ਹਨ ਨਾਲ ਬਿਲਕੁਲ ਬਿਮਾਰੀਆਂ ਫੈਲਦੀਆਂ ਨੇ, ਡੇਂਗੂ ਮਲੇਰੀਆ ਦੀ ਦਿੱਕਤ ਜ਼ਿਆਦਾ ਆਉਂਦੀ ਹੈਗੀ ਇਸ ਮੌਸਮ ਦੇ ਵਿੱਚ। ਉਹ ਸਾਡੀ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਇਹ ਜੇ ਸਾਫ਼ ਹੋ ਜੇ ਤਾਂ ਚੰਗੀ ਗੱਲ ਹੈ
ਮੈਮ, ਕੀ ਲੱਗਦਾ ਹੈਗਾ ਜੇਕਰ ਇਹ ਪਾਣੀ ਇਸ ਤਰ੍ਹਾਂ ਹੀ ਖੜ੍ਹਾ ਰਿਹਾ, ਲੋਕਾਂ ਨੂੰ ਜਿਵੇਂ ਕਿ ਕੋਈ ਮਤਲਬ ਪਿੱਛੇ ਆਪਾਂ ਬਾਹਰ ਬਾਹਰ ਫਿਸਲਣ ਨਾਲ ਵੀ ਕਿਸੇ ਦੀ ਕੋਈ ਸਮੱਸਿਆ ਆ ਸਕਦੀ ਹੈ, ਕੀ ਲੱਗਦਾ ਹੈਗਾ ਵੀ ਇਹਦਾ ਪ੍ਰਬੰਧ ਜਲਦੀ ਹੋਣਾ ਚਾਹੀਦਾ?
ਜੀ। ਜੀ ਬਿਲਕੁਲ ਹਾਂਜੀ। ਇਹ ਅ, ਅਗਰ ਅਸੀਂ ਦੇਖਿਆ ਜਾਵੇ ਤਾਂ ਪਿਛਲੇ ਜਦੋਂ ਅ, ਪਿਛਲੇ ਹਫਤੇ ਹੀ ਜਦੋਂ ਦੋ ਤਿੰਨ ਦਿਨ ਲਗਾਤਾਰ ਬਾਰਿਸ਼ ਬਹੁਤ ਹੋਈ ਸੀ ਕਾ ਉਰੇ, ਉਦੋਂ ਵੀ ਪਾਣੀ ਦੀ ਪ੍ਰੋਬਲਮ ਆਈ ਸੀ, ਜੋ ਕਿ ਸਾਡੇ ਅ, ਪੰਚਾਇਤ ਨੇ ਬਹੁਤ ਜਲਦੀ ਇਹਨੂੰ ਸਫਾਈ ਕਰਵਾ ਦਿੱਤੀ ਸੀਗੀ।
ਠੀਕ ਹੈ ਜੀ।
ਬਾਕੀ ਜਗ੍ਹਾ 'ਤੇ ਜੋ ਦੇਖਿਆ ਜਾਵੇ, ਹਜੇ ਸੜਕਾਂ 'ਤੇ ਪਾਣੀ ਖੜ੍ਹਾ ਸੀਗਾ, ਜਿੱਦਾਂ ਸਾਡੇ ਇੱਥੇ ਹਸਪਤਾਲ 'ਚ ਨਾਲ ਦੀਆਂ ਬਿਲਕੁਲ ਪੇਸ਼ੈਂਟਸ ਦੀ ਸਹੂਲਤਾਂ ਨੂੰ, ਪੇਸ਼ੈਂਟਸ ਦੇ ਸਿਹਤ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਪੰਚਾਇਤ ਜੀ ਨੇ, ਸਰਪੰਚ ਸਾਹਿਬ ਨੇ ਬਹੁਤ ਜਲਦੀ ਇਹਨੂੰ ਸਫਾਈ ਕਰਾਤੀ ਸੀ। ਹੁਣ ਵੀ ਕੱਲ੍ਹ ਬਾਰਿਸ਼ ਬਹੁਤ ਜ਼ਿਆਦਾ ਹੋਣ ਕਰਕੇ ਇਹਨੂੰ ਸਾਡੀ ਗੱਲ ਮਤਲਬ ਜਿੰਨਾ ਹੋ ਸਕੇ ਉਹ ਜਲਦੀ ਕਰਾ ਦੇਣਗੇ ਇਹਨੂੰ ਸਭ, ਤੁਹਾਡੀ ਤਾਂ ਕਿ ਪੇਸ਼ੈਂਟਸ ਨੂੰ ਪ੍ਰੋਬਲਮ ਨਾ ਆਵੇ।
ਠੀਕ ਹੈ ਮੈਮ, thank you ਜੀ। ਹਾਂ, ਸ਼ਾਟ ਮਾਰਨੀ ਆਊਗਾ ਬੰਦਾ ਬਾਹਰ ਆਊਗਾ, ਪਿੱਛੇ ਹੋ ਕੇ ਪਿੱਛੇ ਹੋ ਕੇ ਸ਼ਾਟ ਮਾਰ ਲੈ। ਸੋ ਦਰਸ਼ਕੋ, ਦੇਖ ਲਓ ਵੀ ਲੋਕ ਕਿਵੇਂ ਪਾਣੀ ਦੇ ਵਿੱਚੋਂ ਲੰਘਦੇ ਹੋਏ ਨਜ਼ਰ ਆ ਰਹੇ ਨੇ।